ਨਾਲ ਉਹ ਵੇਚਿਆ ਜੀ ਐਨੂੰ ਹੋ ਜਾ ਐਨੂੰ ਪੋਰੀ ਜਾ ਪੋਰੀ ਆ ਜਾ ਪੋਰੀ ਆ ਜਾ ਲਾਲ ਪਰਨਾ ਹਰੀ ਫਲਕਾਰੀ ਹੁੰਡ ਕੱਢਦੀ ਫਿਰ ਇੱਕ ਮਾਰੀ ਇੱਥੇ ਆ ਜਾ ਬਾਬੇ ਸਾਸਤਰੀਕਰ ਇਹ 22 ਦਿੰਦੇ ਨੇ 17000 ਤੈ ਮੰਗ ਲਿਆ 32000 ਕਿਨੇ ਕਰਾਂ ਕੋਈ ਗੱਲ ਨਹੀਂ ਚਾਹ ਲੈ 15000 ਕਿੰਨੇ ਦੀ ਦੇਣੀ ਐ ਇੱਕੋ ਹੀ ਦਾ ਦੇ ਉਹੁੰਦਾ ਸਨਦਾ ਆ ਪੱਕਾ ਆਹ ਰਿਹਾ ਆਹ ਰਿਹਾ ਉਹ ਬਾਈ ਪੱਕਾ ਮੈਨੂੰ ਸਾਈ ਦੇ ਫੇਰ ਲੱਗੂਗਾ ਪੱਕਾ ਆਹ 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 ਆ ਬਾਈ 12 18 ਵਾਲਾ ਫੜ ਕੇ ਪਾੜ ਦੇ ਪਸੰਦ ਆ ਤੇਰੇ ਉਹ ਬਾਈ ਛੋਟੇ ਬਾਈ ਪੱਟ ਬਣਾਉਂਦਾ ਉਹਰੇ ਲਈ ਫੜ ਕੇ ਮਾਨ ਮਾਨਸਾ ਵਾਲਿਆਂ ਇਹ ਮਾਨ ਮਾਨਸਾ ਦਾ 18 ਜਿਹੜੀਆਂ ਬਿਗੀਆਂ ਨੇ ਦੱਸ ਰੱਖਿਆ ਤੈਨੂੰ ਉਹ ਦਿਖਾਉਂਗਾ ਵੀ ਉਹ ਵੇਚੀਆਂ ਨੇ ਕਿਉਂ ਜੀ ਆਹ ਦੇਖ ਪੱਟ 32 ਹਜ਼ਾਰ ਮੰਗਿਆ ਹਾਂਜੀ ਕਰਾਂ ਕੁਸਾ ਆ ਕੱਚੇ ਕੰਮ ਨਾਲ ਨਹੀਂ ਪੱਠ ਮਿਲਦੀ ਮੂੰ ਤੇਰੀ ਮਰਜ਼ੀ ਐ ਕਿਉਂ ਬਈ ਪੱਠ ਸੋਹਣੀ ਐ ਜੇ ਤੇਰੇ ਪਸੰਦ ਦਾ ਸੌਦਾ ਕਰਦੇ ਆ ਨਹੀਂ ਫਿੱਟਤਾ ਉਹਦਾ ਗਾਂ ਲੱਗ ਜਾਂਦੇ ਆ ਕਿਉਂ ਬਈ ਕੀ ਲੋੜ ਆ ਯਾਰ ਆਪਾਂ ਨੂੰ ਮੈਂ ਤਾਂ ਇਮਾਨਦਾਰੀ ਤੋਂ ਦੂਰ ਪੀ ਲੈਣੀ ਨੇ ਭੁੱਖ ਲੱਗੀ ਹੋਈ ਐ ਫਿਰ ਉੱਥੇ ਮੈਂ ਮਿੱਟੀ ਕੱਢਣਾ ਨਾ ਪੇਟ ਨੂੰ ਸਾਰੇ ਫਿਰਦੇ ਨੇ ਭਾਈ ਇਹਦੇ ਚ ਕੀ ਸੰਗ ਐ ਹੈ ਓਏ ਜਾ ਦੇ ਤਸ ਹੋ ਕੇ ਸੌਲੀਆਂ ਫੁੱਟ ਕੇ ਪਰਾ ਮਾਰ ਦੋਗੇ ਲਿਕਾ ਇਹਨਾਂ ਦੇ ਸਾਡੀਆਂ ਬੱਕਰੀਆਂ ਨੇ ਹੋਈਆਂ ਨੇ ਇਹ ਨਹੀਂ ਤਾਂ ਕਿਵੇਂ ਆ? ਇਹ ਦਾ ਓਏ ਚਾਰੇ ਜੀ ਦਾ ਤੂੰ ਚਿੰਤਾ ਨਾ ਕਰਾ। ਇਹਦੀ ਦਾ ਇਹ ਸਾਰੀਆਂ ਬੱਕਰੀਆਂ ਦੇ ਹੋ ਜਾਂਦੀਆਂ ਨੇ। ਰੇਸ਼ੇ ਜੀ ਵਾਲੀ ਮੇਰੇ ਖਿਆਲ ਨਾਲ ਓਏ ਫੁੱਟ ਕੇ ਆਪੇ ਸਾਫ਼ ਹੋ ਜੂਗੀ। ਇਹਦਾ ਕੋਈ ਦਿੱਕਤ ਆ ਤਾਂ ਵੀ ਚਰਨ ਦਾ ਨੰਬਰ ਲੈ ਜੀ। ਜਿੰਨੀ ਪਕਾਈ ਮੈਂ ਕੁੱਟਦਾ ਕੋਈ ਕੁੱਟ ਨਹੀਂ ਰਿਹਾ। ਇਹਦੀ ਦਵਾਈ ਦੱਸੂਗਾ ਤਾਂ 20 ਸਾਲ ਨਹੀਂ ਹੋਣੀ ਉਸ ਤੋਂ ਬਾਅਦ। ਉਹ ਦਵਾਈ ਦੱਸੂਗਾ ਤੈਨੂੰ। ਹੋਰ ਉਹ ਗਾਂਵੀਆਂ ਦੇ ਓਏ ਆ ਦੇਖੋ ਭਾਈ। ਕਿਉਂ ਭਈ ਆ ਚੱਕਣਾ। ਕੋਈ ਤੋ ਫੇਵਾਜੀ ਵਾਲਾ ਕੰਮ ਨਹੀਂ ਕਰਨਾ ਵੀਰੇ ਬਾਈ 10 ਮਿੰਟ ਫੋਨ ਕੱਟ ਦੇ 10 ਮਿੰਟ ਮੇਰੇ ਨਾਲ ਖਰਜਾ ਮੋਢੇ ਨਾਲ ਮੋਢਾ ਲਾ ਕੇ ਜੇ ਪੱਠ ਲੈਣੀ ਹੈ ਕਿਉਂ ਵੀ ਨਹੀਂ ਲੈਣੀ ਕੋਈ ਗੱਲ ਨਹੀਂ ਯਾਰਾ ਪਕਾਈ ਮਾਰ ਕੇ ਮੈਂ ਗਾਂ ਤੁਰ ਜੂ ਕਰਨੀ ਯਾਰ ਮੈਂ ਅਸੀਂ ਨਾ ਕਰੋ ਸੋਚ ਕੇ ਆਈ ਸੀ ਉੱਤੇ ਵੀਰੇ ਮੇਰੀ ਗੱਲ ਸੁਣ ਮੈਂ ਇੱਕ ਜਿੰਨੀਆਂ ਆਹ ਬੱਕਰੀਆਂ ਬੈਠੀਆਂ ਨੇ ਇਹਦੇ ਵਿੱਚ ਮੇਰੇ ਕੋਲ ਸੱਤ ਬੱਕਰੀਆਂ ਰਹਿ ਗਈਆਂ ਠੀਕ ਆ ਤਿੰਨ ਬੱਕਰੀਆਂ ਬੰਦੇ ਵਿੱਚੋਂ ਫੜ ਕੇ ਲੈ ਕੇ ਨੌ ਬੱਕਰੀਆਂ ਜਿਹੜਾ ਦੇ ਵਿੱਚ ਹੀ ਬੈਠੀਆਂ ਨੇ ਬਾਈ ਘੰਟੇ ਦੋ ਹੋਏ ਆ ਜੀ ਤੇ ਮੇਰੇ ਕੋਲ 3 ਵਜੇ ਆ ਜੀ ਤੈਨੂੰ ਬੱਕਰੀ ਇੱਕ ਵੀ ਲੱਗ ਗਈ ਗੱਲ। ਹਾਂ। ਸਣੇ ਤੈਨੂੰ ਚਰਨਾ ਵੀ ਲੱਗ ਗਿਆ ਜੇ ਤਾਂ ਕਹੀਂ। ਮੇਰੀ ਤਾਂ ਉਹ ਗੱਡੀ ਖੜੀ ਆ। ਸਾਫ ਚੱਕ ਟਿੰਡ ਫੋੜੀ। ਹਾਂ। ਸਹੀ ਕਰਦੇ ਆਂ। ਸਹੀ ਕਰਦੇ ਆਂ। ਓਏ ਕਿੰਨੇ ਦੀ ਦੇਣੀ ਆ ਮੁੰਡੇ ਇੱਕ ਚਾ ਦੇ। ਹੁਣੇ ਦੱਸਿਆ ਦਾਹੇ ਚਾਚੇ। ਓਏ ਯਾਰ ਛੱਡ ਚਾਚੇ। ਚਾਚਾ ਨਾਲੇ ਭਤੀਜਾ। ਦੇਖਦਾ ਫਰਦਾ ਨਤੀਜਾ 30000 ਦੀ ਪੱਠ ਲੈ ਇਹਨਾਂ ਤੋਂ ਭਰਿਆ ਨਹੀਂ ਜਾਂਦਾ ਨੋਟਾਂ ਦਾ ਗੀਜਾ 30000 ਦੀ ਲੈ ਜਾ ਮਹਾਰਾਜ ਬੰਦਾ ਵੀ ਆ ਕੇ ਖੜ ਗਿਆ ਤੀਜਾ ਇਹ ਸਾਰੀ ਮੰਡੀ ਚ ਕਿਹੜਾ ਦਿਆ ਪੱਠ ਲੈ ਜਾ ਆ ਕੇ ਸੌਤਾ ਕਰ ਲਈ ਭਾਵੇਂ ਜੇ ਕੋਈ ਨਿੰਦ ਗਿਆ ਫਿਰ ਗੱਲ ਕਰੀ ਫਿਰ ਲੈ ਕੀ ਨਾ ਜਾਏ ਮੈਂ 160 ਚ ਨਵੇਂ ਮੇੜ ਦੇ ਆਹ ਜੀ ਲੈਣੀਆਂ ਲੈ ਨਹੀਂ ਨਹੀਂ ਲੈਣੀ ਨਾ ਸਰ ਦਾਦੇ ਬਸ ਮੇਰੇ ਸਲਾਹ ਕਰਨਾ ਚਾਹਿਆ ਕੋਈ ਇਹਦਾ ਸਲਾਹ ਕਰ ਲੋ ਕੰਨ ਜੀ ਚ ਪੁੱਛ ਕੇ ਨਹੀਂ ਨਹੀਂ ਕੋਈ ਨਹੀਂ ਤੂੰ ਲੈ ਦੇ ਮੈਂ ਤੈਨੂੰ ਪਤਾ ਤੇ ਮੇਰੀ ਸਲਾਹ ਤੇ ਜੇ ਤੂੰ ਨਾ ਖੜਿਆ ਫਿਰ ਕੀ ਕਰੂੰ ਮਹਾਰਾਜ ਤਾਂ ਸੋਚਾ ਕਰ ਤਿੰਨ ਮਿੰਟ ਦੇ ਪਰ ਆਕੇ ਨਾਮ ਰੱਖ ਕੇ ਦੇਖੀ ਜਦਾਂ ਡਰਾਮਾ ਹੀ ਕਰਦਾ ਹੁੰਨਾ ਮੈਂ ਜਿਆਦਾ ਕੋਈ ਐਨੇ ਪੈਸੇ ਕੀ ਕਰਾਂਗੇ ਡਰਾਮਾ ਕਰਦੇ ਆਪਾਂ ਤੂੰ ਵੀ ਆ ਜਾ ਬਚਾਲੇ ਕਰਦਾ ਕੁਸ ਫਿਰ ਬਾਪੂ ਮੇਰੇ ਕਿਤੇ ਐ ਨਾ ਕਹਿੰਦੀ ਕੀ ਕਰਤਾ ਮੈਨੂੰ ਦਸਲਾਤਾ ਦੱਸ ਦੇ ਨਹੀਂ ਨਹੀਂ ਦੱਸ ਕੋਈ ਨਹੀਂ ਜਿੰਨੇ ਦੇ ਰਿਹਾ ਮਾਲਦਾਰ ਪੋਈ ਆ ਐ ਪਤਾ ਨਹੀਂ ਨਾ ਇਹ ਦੱਸ ਲੈ ਮਾਲਾ ਸੌਦਾ ਕਰਕੇ ਉਹਸ ਮੰਗ ਲਿਆ ਉਹਨਾਂ ਨੇ ਉਸ ਮੰਗ ਲਿਆ ਉਸ ਮੰਗ ਜਿਆਦੀ ਆ ਤੇ ਉਹ ਸਾਡੇ 23 ਲੱਗਿਆ ਹੋਇਆ ਪਟਦਾ ਸਾਡੇ 23 ਲੱਗਿਆ ਹੋਇਆ ਪਟਦਾ 20 ਵਾਰੀ ਲਾ ਕੇ ਬੰਦੇ ਚਰਨਾ ਕਹਿੰਦਾ ਭਾਈ ਚੌਥਾ ਗਾ ਗਾਇਆ ਪਠ ਦਾ ਤੇ ਹਾਂ 20 ਵਾਰੀ ਲਾ ਕੇ ਬੰਦੇ ਹਾਂਜੀ 500 ਵਧਾ ਕੇ ਲਾਉ ਮੈਂ ਮੈਂ ਜੁੱਤੀਆਂ ਨਹੀਂ ਖਾਣੀ ਉਹ ਤੁ ਗੱਬਣ ਦੀ ਗਾਰੰਟੀ ਚਰਨਾ ਦੇਉ ਨੰਬਰ ਲੈ ਜੀ ਚਰਨੇ ਦਾ ਗੱਬਣ ਦੀ ਗਾਰੰਟੀ ਹੈ ਭਾਈ ਯਾਰਾ ਜਿੰਨੀ ਪਾਵਰ ਅੱਥ ਖੜੀ ਐ ਕੋਈ ਗੱਬਣਾ ਭਾਈ ਗੱਬਣਾ ਅੱਜ ਗੱਬਣਾ ਐ ਭਾਈ ਇਹ ਬੰਦਾ ਨਹੀਂ ਇਹ ਲੋ ਜੀ ਉਹ ਚਾਰੇ ਦਾ ਅੰਨੇ ਨੂੰ ਦਿਖਣ ਲੱਗ ਰਹੀ ਐ ਇਹ ਆ ਭਾਈ ਉਹ ਠੀਕ ਪਾ ਛੋਟੇ ਬਾਈ ਲਾਹਣ ਲੱਗ ਰਹੀ ਆ ਬਾਈ ਆ ਦੇਖ ਲੈ ਉਹ ਗੱਪਣਾ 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 ਮੇਰੇ ਜਿਹੜੇ ਤੋਂ ਮਰਜ਼ੀ ਦਿਖਾ ਲੈ ਤਾਂ ਨੇ ਉਹਨਾਂ ਨੂੰ ਦਿਖਾ ਕੀ ਹੋਰ ਤਾਂ ਕਰ ਮਾਰੀ ਓਏ ਬਾਈ ਗੱਲ ਸੁਣ ਮੈਂ ਸੌਦੀ ਸੱਟ ਇੱਕ ਸੁਣਾਉਣਾ ਇਹ ਤਾਂ ਅੱਜ ਦਾ ਰਾਜ ਐ ਕੱਲ ਨੂੰ ਪਤਾ ਨਹੀਂ ਕੀ ਬਣ ਕੇ ਕਿਉਂ ਵੀ ਹਾਂ ਯਾਰ ਵਾਧੂ ਕਰਨੀ ਕਰਦਾ ਲੈਣੀ ਆ ਓ ਚੱਲਨੇ ਆ ਪੁਰਾ ਕਰ 24000 ਦੀ ਇਹਦਾ ਦਿਮਾਗ ਹੱਲ ਗਿਆ ਹੋਰ ਕਿਤੇ 32000 ਦੀ ਐ ਪੱਤੀ 30000 ਦੀ ਕਿਹਾ ਤੂੰ 30 ਦੀ ਕਿਸੇ ਦਾ ਦੁਬਾਰੇ ਫੇਰ ਹਾਂ ਜੀ ਹਾਂ 24000 ਦੀ ਥੇ 24000 ਦੀ ਲੈ ਜੀ ਤੇਰਾ ਦਿਮਾਗ ਹੱਲ ਗਿਆ ਨਾਲ ਹਲਾ ਤਾ ਮੇਰਾ ਦੇਖ ਰਹੀ ਹੈ ਤੇਰੇ ਸਾਹਮਣੇ ਵੀ ਮੁੰਡਾ ਲੱਗਿਆ ਤਾਇਆ ਪੱਠ ਪਰ ਮੇਰੇ ਤਾਂ ਤੁਸੀਂ ਲੋਕ ਰੋਜ਼ ਹਲਾ ਕੇ ਰੱਖਦੇ ਛੱਡਦੇ ਪੱਠ ਕਿ ਤੇਰੀ ਭਾਈ ਦੀ ਤੇ ਨਾ ਮਰੂਗਾ ਬੇੜੇ ਜਰ ਤੁਸਾ ਚੜਾਈ ਜਾ ਨਾ ਬਾਬਾ ਕਹਿੰਦਾ ਡਰਾਮਾ ਕਰਦਾ ਬਾਬੇ ਦੇ ਖੁੰਡੇ ਨਾਲ ਕੁੱਟੂਗਾ ਚ ਬਾਬੇ ਦਾ ਦੇ ਆ ਚ ਪਰ ਇਹਨੂੰ ਕੁੱਟਾਂ ਹਾਂ ਮੈਨੂੰ ਗੁੱਸਾ ਚੜਾਇਆ ਬੇ ਤੇਰਾ ਮੈਂ ਫੜ ਲੈ ਜਾ ਮੁੰਡਿਆ ਮੇਰੀ ਗੱਲ ਤੇ ਅਸਰ ਕਰ ਗਿਆ ਓਏ ਖੜ ਜਾ ਰਾਜੂ ਇਧਰਲੇ ਪਾਸੇ ਮੂੰਹ ਰੱਖ ਨਹੀਂ ਲਈ ਨਾ ਬਿਲਕੁਲ ਵੀ ਜੇ ਮਨ ਧਰ ਕਰ ਸ਼ਾਬਾਸ਼ੇ ਬੰਦੇ ਨੇ ਸਹੀ ਗੱਲ ਕਹੀ ਹੈ ਇਹ ਬਹੁਤ ਲਾਦੀ ਹੈ ਮੇਰੀ ਗੱਲ ਤੇ ਕਿਉਂ ਅਸਰ ਕਰਦਾ ਤੇਰਾ ਮਨ ਧੜਕਦਾ ਆ ਫਰ ਸਾਈ ਕਿਉਂ ਭਾਈ ਹਾਂ ਕੋਈ ਤੱਕਾ ਸਟਾਰਟ ਨਹੀਂ ਤੇਰੇ ਨਾਲ ਕਿਤੇ ਕਾ ਤੱਕਾ ਲਾਲਾ ਸਟਾਰਟ ਰਾਜੂ ਜਮਾਰੀ ਜਟਾਟ ਕਰਦਾ ਇਹਨੂੰ ਜਾਣਦੇ ਹੋਇਆ ਰਹਿਣ ਦੇ ਤੜਕੇ ਨੂੰ ਚਲਾਵਾਂਗੇ ਪੈਸੇ ਲੱਗੇ ਫਿਰ ਉਹਨਾਂ ਸਹੀ ਆ ਇਹਨੂੰ ਵਧੀਆ ਲੱਗਦਾ ਵੀਰੇ ਮੈਨੂੰ ਨਹੀਂ ਲੱਗਦਾ ਕਿ ਮੇਰੀ ਖਰੀਦੀ ਹੋਈ ਆ ਬਾਹਰੋਂ ਕਿਉਂ ਤੇ ਇਹ ਲੱਗੇ ਤੇਰੇ ਵਾਲੀਆਂ ਸੱਟਾਂ ਲਾਤੀਆਂ ਹੁਣ ਕੋਈ ਇੱਕ ਛੁੱਟੀ ਜੀ ਸੱਟ ਮੈਨੂੰ ਵੀ ਲਾ ਰਹੇ ਨੇ ਜੇ ਆਫਰ ਦੇ ਦੇਂਗਾ ਮਾੜੀ ਮੋਟੀ ਕਸਰਾ ਤੇ ਫਿਰ ਤਾਂ ਕੱਢ ਦੇ ਇਹਦੇ ਬਾਹਲਾ ਪਰ ਤੈਨੂੰ ਪਤਾ ਫਿਰ ਬਾਹਲੇ ਓਏ ਕਈ ਹਜ਼ਾਰ ਨਹੀਂ ਪਾਉਂਦਾ ਮਾੜੀ ਮੋਟੀ ਓ ਗੁੱਸਾ ਨਾ ਕਰੀ ਨੀ ਕਹਿੰਦਾ ਤੈਨੂੰ ਪਿੱਛੋਂ ਹਾਕ ਮਾਰੀ ਆ ਪੂਰਾ ਕਰਨੀ ਕੁੜੀਏ ਪੂਰੀ 25000 ਦੀ ਓ ਸਵਾਸ਼ ਛੱਡ ਖੋਲਨੀ ਛੱਡ ਖੋਲਨੀ ਛੱਡ ਖੋਲਨੀ ਛੱਡੇ ਖੋਲਨੀ ਚੱਕੂ ਛੱਡੇ ਖੋਲਨੀ ਖੱਚੂ ਲੈ ਚੱਲ ਬਾ ਦੇਖ ਨਾ ਨਾ ਦੇਖ ਨਾ ਤੇ ਕੀ ਨਾ ਬੁੜੇ ਆ ਕੁਸ਼ਤੀ ਕਰਦਾ ਆ ਆ ਜਾ

ਮੈਂ ਅੱਗੇ ਕਰੀ ਸਾਡੀ ਸਬਦਾ ਚੱਲੀ ਜਾਂਦੀ ਛੱਡ ਦੇ 94926 ਜੀ ਇਹ ਭਾਈ ਪਕਾਈ ਨਾਲ ਐ ਵਿਕਦੇ ਨੇ ਦੋਸਤੋ ਆਪਾਂ ਦਾ ਸਬਦਾ ਹੋ ਗਿਆ 25000 ਦੇ ਵਿੱਚ ਭਾਈ ਨੇ 32000 ਤੋਂ ਮੰਗਿਆ ਸੀ 30 ਤੇ ਆ ਗਿਆ ਫਿਰ 25000 30000 ਦਾ ਹੋ ਗਿਆ ਸਿਰੇ ਵਾਲੀ ਪਾਠਾ ਦੂਜੇ ਸੋਇਆ ਵੀਰੇ ਦੂਜੇ ਸੋਇਆ ਪਾਠਾ ਕੀ ਤੇ 4 ਮਹੀਨੇ ਦੀ ਗੱਲ ਕਰਨ। ਮਾਗਦੇ ਤੋਂ ਬਾਅਦ ਥੋੜਾ ਚੱਲਦਾ। ਇਹ ਦੂਰ ਤੱਕ ਚੱਲਦਾ। ਦੇਖ ਸਕਦੇ ਹੋ ਦੋਸਤੋ ਪੂਰਾ ਛੋਟੇ ਜਿਹਾ ਕੱਠ ਮੈਨੂੰ ਦੇ ਆਇਆਗਾ ਤੋ ਬੜੀ ਮੰਡੀ ਕਿਹਾ। ਇਹ ਸੌਦਾ ਪਹਿਲਾਂ ਵੀਡੀਓ ਨਾਲ ਦੇਖਦੇ ਹਾਂ। ਬੜੀ ਜੂਰ ਦੇਖ ਸਕਦੇ ਹੋ ਕੱਠ ਹੈ ਪਿਆ ਸੌਦਾ ਰਾਜੀ ਦਾ ਦੇਖਣ ਲਈ। ਬੱਕਰੀ ਪੂਰੀ ਫਰੇ ਦੀ ਪੱਛ ਸੀਗੀ 25000 ਦਾ ਸੌਦਾ ਹੋ ਗਿਆ। ਠੀਕ ਹੈ ਬਾਪਾ। ਨਵੇਂ ਸਾਰੇ ਪਾਵਲ ਕਮਾਨੇਗੀ ਵੀ ਪੱਠੇ ਬੜੀ ਠੀਕ ਹੈ। ਸਰਾ ਭਾਈ ਸਾਰੀਆਂ ਬੱਕਰੀਆਂ ਜੀ। ਪਰ ਮੈਨੂੰ ਇੱਕ ਗੱਲ ਸੁਣ ਲਓ। ਮੈਂ ਖਾਰੇ ਚ ਵਾਦਾ ਕਰਿਆ ਤੇ ਵੀ ਪੱਠੇ ਵੇਚ ਕੇ ਹੱਲੂਗਾ।